ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੜਿੱਕ ਦੇ ਵਿੱਚ। ਚੜਿੱਕ ਪਿੰਡ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ ਤੇ ਘਰੇਲੂ ਪਰਿਵਾਰ ਦੇ ਘਰੇ ਮੌਜੂਦ ਆ, ਜਿੱਥੇ ਗਾਈਆਂ ਦਾ ਕੰਮ ਆ, ਦੁੱਧ ਦਾ ਕੰਮ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਦੋ ਗਾਵਾਂ ਵਿਕਾਊ ਲਾਈਆਂ ਪਈਆਂ ਨੇ ਮਿੱਤਰੋ, ਜਿਹੜੀਆਂ ਕਿ ਪ੍ਰੋਪਰ ਡਿਟੇਲ ਪ੍ਰੋਪਰ ਸੀਮਨ ਦੇ ਰਿਕਾਰਡ ਦੇ ਨਾਲ ਜਾਨਵਰ ਆ। ਆਓ ਕਰਦੇ ਆ ਭਰਾ ਦੇ ਨਾਲ ਗੱਲਬਾਤ, ਕਿੰਨੀ ਥੱਲੇ ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਭਰਾ ਆਪਣਾ।
ਨਾਮ ਜੀ ਮੇਰਾ ਸੁੱਖਾ ਸਿੰਘ।
ਠੀਕ ਆ ਵੀਰੇ। ਅੱਛਾ ਸੁੱਖੇ ਬਾਈ, ਫਿਰ ਗਾਵਾਂ ਤੇ ਕੰਮ ਆ ਦੁੱਧ ਦਾ ਹੈ?
ਹਾਂਜੀ।
ਠੀਕ ਆ। ਜਿਹੜੀ ਤੇਰੇ ਪਿੱਛੇ ਵੱਛੀ ਖੜੀ ਆ ਪਹਿਲੇ ਨੰਬਰ ਤੇ ਹਨਾ, ਇਹ ਪਲੂਣ ਆ ਕਿ ਦੂਜਾ ਸੂਆ ਵੀਰੇ?
ਹਾਂਜੀ। ਪਲੂਣ ਆਈ ਪਹਿਲੇ ਸੂਏ, ਚਾਰ ਦੰਦ ਆ, ਦਸ ਦਿਨ ਸੂਈ ਨੂੰ ਹੋ ਗਈ ਇਹਨੂੰ।
ਠੀਕ ਹੈ, ਦਸ ਦਿਨ ਸੂਈ ਨੂੰ ਹੋ ਗਏ, ਪਹਿਲੇ ਸੂਏ ਸੂਈ ਹੈ, ਚਾਰ ਦੰਦ ਹੈ।
ਹਾਂਜੀ।
ਠੀਕ ਆ ਵੀਰੇ। ਬੱਚਾ ਕਿਹੜਾ ਵੀਰੇ ਆ ਗਿਆ ਇਹਦਾ?
ਬੱਚਾ ਵੱਛਾ ਆ ਗਿਆ ਜੀ, ਕੇਣ ਦਾ ਇਹਦੇ ਮਗਰ ਵੱਛਾ ਆ ਗਿਆ ਜੀ।
ਠੀਕ, ਅੱਛਾ ਕੇਨ ਦਾ ਮਗਰ ਇਹਦੇ ਬੱਚਾ ਆ ਗਿਆ।
ਹਾਂਜੀ।
ਅੱਛਾ ਵੀਰੇ, ਅੱਜ ਦੁੱਧ ਕਿੰਨਾ ਤਿਆਰ ਆ ਭਰਾ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਬਾਈ ਜੀ ਹੋਊਗਾ ਸਤਾਰਾਂ ਤੋਂ ਅਠਾਰਾਂ ਕਿਲੋ।
ਸਤਾਰਾਂ ਤੋਂ ਅਠਾਰਾਂ ਲੀਟਰ।
ਹਾਂਜੀ।
ਅੱਛਾ ਵੀਰੇ, ਆਪ ਇਹ ਕਿਹੜੇ ਸੀਮਨ ਦੀ ਕੁਝ ਪਤਾ ਇਹਦਾ?
ਨਹੀਂ, ਆਪਦਾ ਨਹੀਂ ਇਹਦਾ ਪਤਾ ਹੀ, ਆਪਾਂ ਫਾਰਮ ਚੋਂ ਗਾਈਆਂ ਲਈਆਂ ਸੀ, ਉਹਨਾਂ ਦੇ ਮਗਰ ਆਈਆਂ ਸੀ ਇਹ ਦੋਨੇ ਬੱਚੀਆਂ।
ਠੀਕ ਆ ਵੀਰੇ, ਠੀਕ, ਓਕੇ ਬਾਈ, ਓਕੇ। ਅੱਛਾ ਵੀਰੇ, ਹੁਣ ਦਸਾਂ ਦਿਨਾਂ ਦਾ ਸੂਆ ਹੋ ਗਿਆ ਇਹਦਾ ਹੈ।
ਹਾਂਜੀ।
ਠੀਕ ਹੈ, ਦੁੱਧ ਤਾਂ ਵੀਹ ਤੋਂ ਬਾਹਰ ਦੇ ਜੂਗੀ ਟੋਰਨ ਨਾਲ ਹਨਾ ਬਾਈ?
ਦੇ ਜੂਗੀ ਆਰਾਮ ਨਾਲ ਦੇ
ਹੂੰ। ਅੱਛਾ ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਰੇਟ ਬਾਈ ਫੋਨ ਤੇ ਕਰਾਂਗੇ।
ਓਕੇ ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਮਿੱਤਰੋ, ਪਹਿਲਾ ਸੂਆ ਵਾ, ਚਾਰ ਦੰਦ ਨਾ ਬਾਈ?
ਹਾਂਜੀ, ਮੂੰਹ ਤੋਂ ਚਾਰ ਦੰਦ ਆ।
ਚਾਰ ਦੰਦ ਦਾ ਮੂੰਹ, ਹਾਂ ਵਿਖਾ ਦੀ ਵੀਰੇ ਇੱਕ ਮਿੰਟ। ਹਾਂ ਬਸ ਠੀਕ ਹੈ, ਓਕੇ ਵੀਰੇ, ਓਕੇ ਲਿਆ। ਲੈ ਮਿੱਤਰੋ, ਚਾਰ ਦੰਦ ਦਾ ਮਗਰ ਵੱਛਾ ਆ ਗਿਆ, ਕੈਨ ਦਾ ਵੱਛਾ ਇਹਦੇ ਮਗਰ ਕਰਮਾਂ ਵਾਲੀ ਦੇ। ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਜਿਹੜਾ ਇਹ ਚੱਲਦੀ ਪਈ ਆ। ਥੋੜਾ ਜਿਹਾ ਮੌਸਮ ਵੀ ਗਰਮ ਆ, ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਦਾ ਮੌਸਮ ਖੁੱਲੂਗਾ, ਜਿਵੇਂ ਜਿਵੇਂ ਟੈਂਪਰੇਚਰ ਲੋ ਹੋਊਗਾ, ਉਵੇਂ ਉਵੇਂ ਇਹ ਦੁੱਧ ਦੇ ਵਿੱਚ ਜਿਹੜੀ ਗ੍ਰੈਵਿਟੀ ਆ ਵਧਾਊਗੀ ਕਰਮਾਂ ਵਾਲੀ। ਵੀਹ ਕਿਲੋ ਤੋਂ ਬਾਹਰ ਬਾਹਰ ਵੱਛੀ ਦੁੱਧ ਟੌਰਾਂ ਨਾਲ ਦੇ ਜੂਗੀ, ਕਿਉਂਕਿ ਪ੍ਰਿੰਟ ਨਸਲ ਚੰਗੀ ਆ ਵੱਛੀ ਦੀ, ਥਣ ਦੇ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ। ਪਲੂਣ ਸੂਈ ਹੋਈ ਆ, ਥਣ ਬਹੁਤ ਚੰਗਾ ਲੱਗਾ ਹੋਇਆ। ਦੇਖੋ ਤੇ ਤੁਸੀਂ ਮਿੱਤਰੋ, ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ ਸਾਰੀ ਵੱਛੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ ਮਿੱਤਰੋ। ਰੇਟ ਆ ਜਿਹੜਾ ਇਹਦਾ ਉਹ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੂਗਾ। ਲੇਵਾ ਵੇਖ ਲਓ ਕਿਰਾਂ ਦੀ, ਥਣ ਦਾ ਸਾਈਜ਼, ਦੂਰ ਜਿਹੜੀ ਦੂਰੀ ਆ ਥਣਾਂ ਦੀ ਉਹ ਆਪਸੀ ਤੈਅ ਕਰ ਲਓ। ਇਹ ਪਹਿਲੇ ਨੰਬਰ ਤੇ, ਦੋ ਨੰਬਰ ਤੇ ਗਾਂ ਜਿਹੜੀ ਵੀਰੇ?
ਇਹ ਵੀ ਪਹਿਲਾ ਸੂਆ, ਚਾਰ ਦੰਦ ਆ ਜੀ।
ਅੱਛਾ ਇਹ ਪਹਿਲਾ ਸੂਈ ਇਹ ਆ, ਚਾਰ ਦੰਦ ਦੀ ਇਹ ਹੈ।
ਆ
ਓਕੇ ਵੀਰੇ, ਠੀਕ ਆ ਬਾਈ। ਅੱਛਾ ਇਹ ਵੀਰੇ ਕਿੰਨੇ ਦਿਨਾਂ ਦੀ ਸੂਈ ਹੋ ਗਈ ਬਾਈ?
ਇਹਨੂੰ ਜੀ ਹੋ ਗਏ ਚੌਦਾਂ ਪੰਦਰਾਂ ਦਿਨ।
ਠੀਕ ਆ। ਇਹਦਾ ਬੱਚਾ ਆ ਗਿਆ ਵੀਰੇ?
ਇਹਦਾ ਆ ਗਿਆ ਯਾਰ ਮਾਡਾ ਦਾ ਸੈਸਰ ਸੀਮਨ ਲੱਗਿਆ ਸੀ ਤੇ ਵੱਛਾ ਦੇ ਗਿਆ।
ਠੀਕ ਆ, ਤਾਂ ਹੈਗਾ। ਚਲੋ ਠੀਕ ਆ। ਅੱਛਾ ਰਮਾਡਾ ਦਾ ਲੱਗਿਆ ਹੋਇਆ ਹੈ। ਠੀਕ ਆ ਵੀਰੇ, ਇਹ ਆਪ ਕਿਹੜੇ ਦੀ ਇਹਦਾ ਪਤਾ ਕੁਛ?
ਹਾਂਜੀ, ਇਹ ਵੱਛਾ ਦੇ ਗਿਆ। ਇਹਦਾ ਵੀ ਨਹੀਂ ਪਤਾ ਜੀ।
ਓਕੇ ਵੀਰੇ, ਕਿ ਤੇ ਦੁੱਧ ਕਿੰਨੇ ਤੇ ਚੱਲਦੀ ਪਈ ਹੈ ਹੁਣ ਇਹ?
ਦੁੱਧ ਹੁਣ ਹੋਊਗਾ ਜੀ ਬਾਈ ਤੇਈ ਕਿਲੋ ਇਹਦੇ ਥੱਲੇ ਚੱਲੀ ਜਾਂਦੀ,
ਬਾਈ ਤੇਈ ਕਿਲੋ ਤੇ ਚੱਲੀ ਜਾਂਦੀ ਹੈ। ਇਹਦਾ ਫਿਰ ਕਰਮ ਵਾਲੀ ਜਿਵੇਂ ਅੱਗੇ ਮੌਸਮ ਖੁੱਲਾ ਪੱਚੀ ਛੱਬੀ ਦੇਈ ਜਾਊਗੀ ਹਨਾ?
ਦੇ ਜਾਊਗੀ ਆਰਾਮ ਨਾਲ, ਤੀਹ ਦੇ ਨੇੜੇ ਜਾ ਵੜਦਾ।
ਠੀਕ ਹੈ। ਚਵਾ ਕਿਵੇਂ ਆ ਵੀਰੇ ਇਹਦਾ?
ਬਹੁਤ ਵਧੀਆ ਜੀ, ਧਾਰਾ ਮਾਰ ਕੇ ਐਂਡ ਤੇ ਵਿਖਾ ਦਾਂ
ਓਕੇ ਆ, ਓਕੇ ਠੀਕ ਆ ਵੀਰੇ। ਅੱਛਾ ਇਹਦਾ ਰੇਟ ਵੀ ਫੋਨ ਤੇ ਬਾਈ?
ਫੋਨ ਤੇ ਹੀ।
ਠੀਕ ਹੈ ਵੀਰੇ, ਕੱਢੀ ਬਾਹਰੋਂ ਬਾਈ, ਤੋਰੀ ਮਾੜਾ ਜਿਹਾ।
ਲੈ ਮਿੱਤਰੋ, ਪਲੂਣੀ ਇਹ ਆ, ਚਾਰ ਦੰਦ ਆ, ਇਹਦਾ ਤੇਰਾਂ ਚੌਦਾਂ ਦਿਨਾਂ ਦਾ ਸੂਆ ਵਾ। ਬਾਈ ਕਿਲੋ ਤੋਂ ਤੇਈ ਕਿਲੋ ਦੇ ਮੰਨ ਲਾ ਆਸੇ-ਪਾਸੇ ਦੁੱਧ ਤੇ ਇਹ ਚੱਲੀ ਜਾਂਦੀ ਆ ਕਰਮਾਂ ਵਾਲੀ। ਥਣ ਲੇਵੇ ਦੀ ਕੁਆਲਿਟੀ ਇਹਦੀ ਵੀ ਜ਼ਬਰਦਸਤ ਆ, ਫੇਸ ਕੁਆਲਿਟੀ ਵੇਖੋ ਤੁਸੀਂ। ਪਲੂਣ ਵੱਛੀਆਂ ਦੋਵੇਂ, ਪਹਿਲਾ ਪਹਿਲਾ ਸੂਆ, ਨਵਾਂ ਹਾਣ, ਜਵਾਨੀ ਵਾਲੀਆਂ ਮਿੱਤਰੋ, ਕਿਉਂਕਿ ਜਿਹੜੀ ਵਹਿੜ ਐਚ ਐਫ ਦੀ ਇਹ ਪਹਿਲੇ ਸੂਏ ਲਈ ਹੋਵੇ ਨਾ ਮਿੱਤਰੋ, ਤੇ ਦੋ ਤਿੰਨ ਸੂਏ ਟੌਰਾਂ ਨਾਲ ਦੁੱਧ ਪਿਆਉਂਦੀ ਆ, ਤੇ ਜਦੋਂ ਆਪਾਂ ਤੀਜੇ ਚੌਥੇ ਸੂਏ ਦੇ ਵੜ ਚ ਵੜ ਜਾਂਦੇ ਆ, ਫਿਰ ਚੱਕਰ ਪੈ ਜਾਂਦਾ ਇਹ ਵੀ ਸਵਾਲ ਗਾਂ ਆ ਜਿਹੜੀ ਉਹ ਸੂਆ ਖਾਂਡੀ ਦੁੱਧ ਪਿਆਉਂਦੀ ਹੈ। ਨਵਾਂ ਹਾਣ ਆ, ਦੋ ਸੌ ਇੱਕ ਐਨ ਨਜ਼ਾਰਿਆਂ ਨਾਲ ਚੋਇਆ ਜਿਹਨੂੰ। ਅੱਛਾ ਵੀਰੇ, ਥਣਾ ਥੁਣਾ ਦੀ ਓਕੇ ਆ ਜਮਾਂ ਬਾਈ?
ਜਮਾਂ ਸਹੀ ਹੈ ਜੀ, ਧਾਰਾ ਮਾਰ ਦਿੰਦੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਲੈ ਪੁੱਤ ਨਜ਼ਦੀਕ ਤੋਂ ਲੇਵਾ ਦਿਖਾ ਦੇ ਜਾਂਦਾ ਕਿਰਾਂ ਦੀ। ਪਿਛਲੇ ਥਣ, ਅਗਲੇ ਥਣ, ਥਣ ਪੂਰਾ ਮੁੱਠੀ ਵਾਲਾ। ਮਸ਼ੀਨੀ ਚਵਾਈ ਕਰਦਾ ਵੀਰਾ ਫਿਰ?
ਮਸ਼ੀਨ ਨਾਲ ਵੀ ਚੋਵੇ ਦੀ, ਹੱਥੀ ਵੀ ਮਿਲ ਪੈਂਦੀਆਂ ਜੀ।
ਠੀਕ ਆ ਬਾਈ, ਓਕੇ ਵੀਰੇ, ਠੀਕ ਆ ਬਾਈ। ਲੈ ਹਾਂ, ਮਾਰ ਦੇ ਮੜ ਜਾ।
ਆਹ ਧਾਰਾ ਮਾਰ ਦਿੰਦੇ,
ਲੈ ਪੁੱਤ, ਠੀਕ ਆ ਬਾਈ, ਠੀਕ ਆ। ਆਉਂਦੀਆਂ ਹੀ ਮਾਰਦੀ ਵੀਰੇ?
ਉਹਦੀਆਂ ਵੀ ਮਾਰ ਦਿੰਦੇ।
ਹਾਂ, ਮਾਰ ਦੇ ਬਾਈ।
ਹਾਏ,
ਕਿਆ ਪਤਾ ਇਹ ਡਰਦੀ ਆ ਥੋੜਾ ਜਿਹਾ ਨਾ।
ਡਰਦੀ ਹੈ ਕੈਮਰੇ ਤੋਂ।
ਚੱਲ ਰਹਿਣ ਦੇ, ਛੱਡ ਫਿਰ, ਕੋਈ ਨਾ, ਅਗਲੇ ਚੋਲੂਗਾ ਜਿਹਨੇ ਲੈਣੀ ਹੋਈ। ਇਹ ਦੋ ਗਾਈ ਵਹਿੜਾਂ ਦਿਖਾਤੀਆਂ ਚੜੈਕ ਪਿੰਡ ਦੇ ਵਿੱਚੋਂ ਮਿੱਤਰੋ, ਦੋਵਾਂ ਗਾਈਆਂ ਦੀ ਪ੍ਰੋਪਰ ਡਿਟੇਲ ਲੈਤੀ ਆ, ਸਾਰੀ ਗੱਲਬਾਤ ਕਰ ਲਈ। ਨੰਬਰ ਦੇ ਦਈਏ ਵੀਰੇ ਇੱਕ ਵਾਰੀ ਆਪਣਾ ਭਰਾ ਜੀ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਪਚਾਨਵੇਂ, ਸਤਾਨਵੇਂ ਸੱਤ ਪਚਾਨਵੇਂ ਤੇ ਸੈਂਤੀ ਦੋ ਸਤਾਈ ਦੋ ਸੈਂਤੀ।
ਜੀ ਹਾਂਜੀ, ਸਤਾਈ ਦੋ ਸੈਂਤੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਇਹ ਬਈ ਉੱਤੇ ਦਾ।
ਸਕਰੀਨ ਦੇ ਉੱਤੇ ਲਾ ਦੂੰਗਾ ਬਾਈ ਗੱਲਬਾਤ ਲਈ ਨੰਬਰ, ਜਿਹੜੇ ਤੇ ਤੁਸੀਂ ਗੱਲਬਾਤ ਕਰਨੀ ਆ ਉਹ ਸਕਰੀਨ ਦੇ ਉੱਤੇ ਚੱਲੀ ਜਾਂਦਾ। ਪਿੰਡ ਚੜੈਕਾ, ਜ਼ਿਲ੍ਹਾ ਮੋਗਾ।